ਬਾਬੇ ਨੇ ਦੋਵਾਂ ਹੱਥਾਂ ਨੂੰ ਝਾੜ ਕੇ ਕਿਹਾ, ਜਿਨ੍ਹਾਂ ਘਰਾਂ ਦੀਆਂ ਕੰਧਾਂ ਦੀਆਂ ਇੱਟਾਂ ਲੋਕਾਂ ਦੇ ਰਾਹਾਂ ਵਿੱਚ ਰੋੜੇ ਬਣਨ ਲੱਗ ਪੈਣ, ਉਹ ਘਰ ਕਦੇ ਬਰਕਤ ਨਹੀਂ ਕਰਦੇ ਸ਼ੇਰਾ। ਗੁਰਜੀਤ ਬੋਲਿਆ, ਕਿਵੇਂ ਭਲਾ ਬਾਬਾ, ਗੱਲ ਨਹੀਂ ਮੇਰੇ ਖਾਨੇ ਪਈ। ਸ਼ੇਰਾ, ਇਹ ਡਲਾ ਚੱਕ ਕੇ ਤੂੰ ਆਪਣੇ ਰਾਹ 'ਚੋਂ ਤਾਂ ਪਾਸੇ ਕਰ ਲਿਆ, ਪਰ ਬੰਦਾ ਤਾਂ ਤਾਂ ਹੀ ਬੰਦਾ ਨਾ ਜਦੋਂ ਉਹ ਰੋੜਾ ਇਸ ਤਰੀਕੇ ਨਾਲ ਪਾਸੇ ਕਰੇ ਕਿ ਹੋਰਾਂ ਦੇ ਰਾਹ ਵਿੱਚੋਂ ਵੀ ਰੋੜਾ ਚੱਕਿਆ ਜਾਵੇ। ਬਸ ਇੱਥੇ ਤਾਂ ਆਪੋ ਧਾਪੀ ਪਈ ਐ। ਬਾਬੇ ਦੀਆਂ ਅੱਖਾਂ ਨਿਗਾਹ ਵਾਲੀ ਐਨਕ ਵਿੱਚੋਂ ਮੋਟੀਆਂ ਹੋ ਕੇ ਵਿਖਾਈ ਦਿੰਦੀਆਂ ਸੀ। ਨਿੱਕੇ ਨਿਆਣੇ ਤਾਂ ਉਹਦੀਆਂ ਇਹ ਅੱਖਾਂ ਵੇਖ ਕੇ ਕਦੇ-ਕਦੇ ਰੋਣ ਵੀ ਲੱਗ ਪੈਂਦੇ ਸੀ। ਗੁਰਜੀਤ ਨੇ ਪੁੱਛਿਆ, ਬਾਬਾ ਜਿਉਣ ਵਾਲੀ ਗੱਲ ਦੱਸ, ਤੂੰ ਤਾਂ ਹੋਰ ਹੀ ਤੋਰਾ ਤੋਰ ਕੇ ਬਹਿ ਜਾਂਦਾ ਹੈ। ਪਹਿਲੀ ਗੱਲ ਪੂਰੀ ਨਹੀਂ ਕੀਤੀ ਹੁੰਦੀ ਤੇ ਫਿਰ ਹੋਰ ਦੂਜੀ ਗੱਲ ਵਿੱਚ ਸ਼ੁਰੂ ਕਰ ਦਿੰਦਾ।